ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦ ਭਾਰਤ ਵਰਸ਼ ਦੇ ਵਿੱਚ ਸਭ ਤੋਂ ਪਹਿਲਾਂ 1955 'ਚ ਸ੍ਰੀ ਦਰਬਾਰ ਸਾਹਿਬ ਵਿਖੇ ਪੁਲਿਸ ਦੇ ਉਸ ਵੇਲੇ ਦੀ ਫੌਜ ਵੱਲੋਂ ਗੁਰੂ ਕੇ ਸਿੱਖਾਂ ਤੇ ਤਸ਼ੱਦਦ ਕੀਤਾ ਗਿਆ ਤੇ ਇਸ ਸਥਾਨ ਤੇ ਸਿੱਧੇ ਤੌਰ ਤੇ ਹਮਲਾ ਕੀਤਾ ਗਿਆ। 1964 ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਸਾਡਾ ਸਿੱਖ ਪੰਥ ਦਾ ਮਹਾਨ ਸਥਾਨ ਆ ਸ਼੍ਰੀ ਪੌਂਟਾ ਸਾਹਿਬ, ਉਸ ਸਥਾਨ ਤੇ ਸਤਿਗੁਰੂ ਜੀ ਨੇ ਬਹੁਤ ਵੱਡਾ ਖਜ਼ਾਨਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਗੁਰਮਤਿ ਦਾ ਆਪਣੇ ਪੰਥ ਖਾਲਸੇ ਨੂੰ। ਉਸ ਸਥਾਨ ਤੇ ਦੁਰਾਚਾਰੀ ਮਹੰਤ ਜਿਹੜੀਆਂ ਕਰੀਤੀਆਂ ਕਰਦਾ ਸੀ, ਉਹਨਾਂ ਕਰੀਤੀਆਂ ਦੇ ਖਿਲਾਫ ਪੰਥ ਅਕਾਲੀ ਤਰਨਾ ਦਲ ਮਿਸਲ ਸ਼ਹੀਦਾਂ ਹਰੀਆਂ ਵੇਲਾਂ ਤਿਨਾਂ ਦੇ ਉਸ ਵੇਲੇ ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਹਰਭਜਨ ਸਿੰਘ ਜੀ ਨੇ ਨਾਲ 38 ਸਿੱਖਾਂ ਨੂੰ ਲੈ, ਸਿੰਘਾਂ ਨੂੰ ਲੈ ਕੇ, ਨਿਹੰਗ ਸਿੰਘਾਂ ਨੂੰ ਉਸ ਪ੍ਰਬੰਧ ਦਾ ਜਾ ਕੇ ਜਾਇਜ਼ਾ ਲਿਆ। ਉੱਥੇ ਲੜੀ ਅਖੰਡ ਪਾਠਾਂ ਦੀ ਪ੍ਰਾਰੰਭ ਕੀਤੀ। ਮਹੰਤ ਨੇ ਬੜੇ ਯਤਨ ਕੀਤੇ ਕਿ ਇਹਨਾਂ ਨੂੰ ਮੈਂ ਰੋਕ ਲਵਾਂ, ਪਰ ਪੰਥ ਖਾਲਸਾ ਉੱਥੇ ਜਾ ਕੇ ਸ੍ਰੀ ਅਖੰਡ ਪਾਠਾਂ ਦੀ ਲੜੀ ਪ੍ਰਾਰੰਭ ਕੀਤੀ ਤੇ ਮਹੰਤ ਨੇ ਉਸ ਵੇਲੇ ਦੀ congress ਸਰਕਾਰ ਦੇ ਨਾਲ ਰਲ ਕੇ ਸ੍ਰੀ ਅਖੰਡ ਪਾਠ ਸਾਹਿਬ ਖੰਡਿਤ ਕੀਤੇ ਔਰ ਅੰਦਰ ਦਰਬਾਰ ਸਾਹਿਬ ਦੇ 11 ਨਿਹੰਗ ਸਿੰਘ ਜਿਹੜੇ ਉਹ ਸ਼ਹੀਦੀਆਂ ਪਾ ਗਏ, ਜਿਨ੍ਹਾਂ ਦੇ ਵਿੱਚ ਮੌਜੂਦਾ ਮੁਖੀ ਪੰਥ ਰਤਨ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਸਖਤ ਫੱਟੜ ਹੋਏ, ਭਾਈ ਹਰਭਜਨ ਸਿੰਘ ਜੀ, ਇੱਕ ਸਿੰਘ ਹੋਰ, ਤਿੰਨ ਜਿਹੜੇ ਉਹਨਾਂ ਦੇ ਗੰਭੀਰ ਰੂਪ ਵਿੱਚ ਫੱਟੜ ਹੋ ਗਏ। ਸੋ ਅੱਜ ਉਹ ਮਹਾਨ ਜਿਹੜਾ ਸਾਕਾ ਪੌਂਟਾ ਸਾਹਿਬ ਦਾ, ਉਹਦਾ ਅੱਜ ਇੱਥੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸ੍ਰੀ ਦਰਬਾਰ ਸਾਹਿਬ ਵਿਖੇ ਅੱਜ ਉਹ ਘੱਲੂਘਾਰਾ ਹੀ ਮੈਂ ਕਹਿ ਸਕਦਾ ਉਹਨੂੰ, ਉਹਦੀ ਅੱਜ ਮੇਰਾ ਖਿਆਲ 60ਵੀਂ ਉਹ ਯਾਦ ਅੱਜ ਆਪਾਂ ਮਨਾ ਰਹੇ ਹਾਂ। ਸੋ ਇਹ ਇੱਕ ਸਾਡੇ ਲਈ ਸਿੱਖਾਂ ਲਈ ਉਚੇਚੇ ਤੌਰ 'ਤੇ ਮੈਂ ਕਹਿ ਸਕਦਾ ਕਿ ਆਜ਼ਾਦ ਹੋਏ ਭਾਰਤ ਦੇ ਵਿੱਚ ਵੀ ਵਤੀਰਾ ਜਿਹੜਾ ਆ ਉਹ ਗੁਲਾਮਾਂ ਵਾਲਾ ਹੀ ਕੀਤਾ ਜਾਂਦਾ। ਸੋ ਅੱਜ ਉਹ ਆਪਾਂ ਮਨਾ ਰਹੇ ਹਾਂ। ਸੋ ਉਹਦੇ ਵਿੱਚ ਸੰਤ ਬਾਬਾ ਨਿਹਾਲ ਸਿੰਘ ਜੀ ਉਚੇਚੇ ਤੌਰ 'ਤੇ ਪਹੁੰਚੇ ਆ। ਸੋ ਪੰਥ ਖਾਲਸਾ ਨੂੰ ਮੈਂ ਅਪੀਲ ਵੀ ਕਰਦਾ, ਅਜੋਕਾ ਸਮਾਂ ਇਹਦੇ ਵਿੱਚ ਸਿੱਖਾਂ 'ਤੇ ਬਹੁਤ ਲੁਕਵੇਂ ਏਜੰਡੇ, ਲੁਕਵੇਂ ਜਿਹੜੇ ਆ ਉਹ ਹਮਲੇ ਹੋ ਰਹੇ ਆ। ਇੱਕ ਸੁਰਤਾ ਦੇ ਨਾਲ ਸ੍ਰੀ ਅਕਾਲ ਤਖਤ ਨੂੰ ਸਮਰਪਿਤ ਹੋਈਏ ਤੇ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜੀਏ, ਸਿੱਖ ਕੌਮ ਇੱਕ ਥਾਂ ਇਕੱਠੀ ਹੋਵੇ, ਫਿਰ ਹਮਲੇ ਕਰਨ ਵਾਲੇ ਵੀ ਭੈਭੀਤ ਹੋ ਕੇ ਸਿੱਖ ਪੰਥ ਦੇ ਮਸਲੇ ਆਪ ਹੀ ਹੱਲ ਹੋ ਜਾਣਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਜਿਨ੍ਹਾਂ ਸੂਰਬੀਰ ਬਹਾਦਰ 11 ਨਿਹੰਗ ਸਿੰਘਾਂ ਨੇ ਮਿਸਲ ਸ਼ਹੀਦਾਂ ਤਰਨਾ ਦਲ ਹਰੀਆ ਬੇਲਾ ਜਥੇਬੰਦੀ ਨਾਲ ਜਿਹੜੇ ਸੰਬੰਧਿਤ ਸਨ, ਸੰਨ 1964 22 ਮਈ ਨੂੰ ਕਲਗੀਧਰ ਪਿਤਾ ਜੀ ਦੇ ਪਾਵਨ ਪਵਿੱਤਰ ਸਥਾਨ ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ ਦੀ ਪਵਿੱਤਰਤਾ ਨੂੰ ਕਾਇਮ ਕਰਨ ਵਾਸਤੇ, ਉਸ ਪਾਵਨ ਪਵਿੱਤਰ ਸਥਾਨ ਨੂੰ ਮਹੰਤਾਂ ਪਾਸੋਂ ਆਜ਼ਾਦ ਕਰਾਉਣ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਨ। ਉਹਨਾਂ ਦੀ ਪਾਵਨ ਪਵਿੱਤਰ ਯਾਦ ਅੰਦਰ ਸ਼ਹੀਦੀ ਸਮਾਗਮ ਜੋ ਖਾਲਸੇ ਪੰਥ ਦੀ ਪ੍ਰਤੀਨਿਧ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਸ ਕਰਕੇ ਸਦਾ ਵਾਸਤੇ ਉਹ ਸ਼ਹੀਦੀ ਸਾਕਾ ਸ੍ਰੀ ਪਾਉਂਟਾ ਸਾਹਿਬ ਹਰ ਸਾਲ ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਵਿਖੇ ਮਨਾਇਆ ਜਾਇਆ ਕਰੇਗਾ। ਪਰਸੋਂ ਸ੍ਰੀ ਸੁਭ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਅੰਮ੍ਰਿਤ ਵੇਲੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਵਿੰਦਰ ਸਿੰਘ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਏ ਹੋਏ ਸ੍ਰੀ ਮੁਖਵਾਕ ਦੀ ਕਥਾ ਦੇ ਨਾਲ ਨਾਲ ਸਾਕਾ ਸ੍ਰੀ ਪਾਉਂਟਾ ਸਾਹਿਬ ਜੀ ਜੋ 22 ਮਈ 1964 ਨੂੰ ਵਾਪਰਿਆ ਸੀ, ਉਹ ਸਾਰਿਆਂ ਸੰਗਤਾਂ ਨੂੰ ਸਰਵਣ ਕਰਵਾਇਆ ਗਿਆ। ਉਪਰੰਤ ਪਰਸੋਂ ਜੋ ਸ੍ਰੀ ਸੁਭ ਅਖੰਡ ਪਾਠ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਪਵਿੱਤਰ ਸਥਾਨ ਤੇ ਪ੍ਰਾਰੰਭ ਕੀਤੇ ਸਨ, ਭੋਗ ਪਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਸਿੰਘਾਂ ਨੇ ਕੀਰਤਨ ਕੀਤਾ ਅਤੇ ਬੇਅੰਤ ਸਿੰਘ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਤਿਕਾਰਯੋਗ ਸ੍ਰੀ ਮਾਨ ਜਥੇਦਾਰ ਅਜਾਇਬ ਸਿੰਘ ਜੀ ਬਿਆਸੀ, ਹੋਰ ਸਾਰੇ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਗੀ ਸਿੰਘ ਸਾਹਿਬਾਨ, ਗ੍ਰੰਥੀ ਸਿੰਘ ਸਾਹਿਬਾਨਾਂ ਨੇ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।